ਹੈਲੋ, ਹਾਂਜੀ ਹਾਂਜੀ ਮਨਵੀਰ ਸਿੰਘ ਗਿੱਲ, ਈਓ ਨਗਰ ਕੌਂਸਲ ਖਰੜ, ਸਾਰੇ ਸ਼ਹਿਰ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਅ, ਵਿਸ਼ੇਸ਼ ਦਿਹਾੜੇ ਤੇ, ਸਾਡੇ ਆਜ਼ਾਦੀ ਦਿਵਸ ਤੇ ਵਿਸ਼ੇਸ਼ ਇੱਕ ਸੰਦੇਸ਼ ਦੇਣਾ ਚਾਹੁੰਦਾ। ਜਿਵੇਂ ਅੱਜ ਕੱਲ੍ਹ ਡੇਂਗੂ ਦਾ ਤੇ ਵੈਕਟਰ ਬੋਰਨ ਡਿਜ਼ੀਜ਼ ਦਾ ਹੈ, ਬਰਸਾਤਾਂ ਦੇ ਵਿੱਚ ਹਰ ਸਾਲ ਹੀ ਹੁੰਦਾ ਇਹ, ਬਰਸਾਤਾਂ ਦੇ ਵਿੱਚ ਆਪਣੇ ਇਹ ਇਹ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਾਰੇ ਆਪਣਾ ਆਪਣਾ ਜਿਹੜੇ ਆਪਣੇ ਖਰੜ ਸ਼ਹਿਰ ਦੇ ਵਸਨੀਕ ਨੇ, ਆਪਣਾ ਧਿਆਨ ਰੱਖਣ, ਪਾਣੀ ਉਬਾਲ ਕੇ ਪੀਣ ਤੇ ਆਪਣੇ ਬਾਹਾਂ ਬੂਹਾਂ ਨੰਗੀਆਂ ਨਾ ਰੱਖਣ, ਕਿਉਂਕਿ ਅਹ, ਮੱਛਰਾਂ ਦਾ ਇਹ ਹੁੰਦਾ ਇੱਕ ਪਾਣੀ ਨਾ ਕਿਤੇ ਕਿਸੇ ਬਰਤਨ 'ਚ ਖੁੱਲ੍ਹਾ ਪਾਣੀ ਨਾ ਰਹੇ, ਨਾ ਫਰੈਸ਼ ਵਾਟਰ ਨਾ ਡਰਟੀ ਵਾਟਰ। ਫਰੈਸ਼ ਵਾਟਰ ਤੇ ਵੀ ਆ ਡੇਂਗੂ ਵਾਲੇ ਅਹ, ਜਿਹੜਾ ਹੈਗਾ ਹੈ, ਅ, ਅ, ਮੱਛਰ ਹੈ, ਉਹ ਫਰੈਸ਼ ਵਾਟਰ ਤੇ ਹੀ ਬਰੀਡ ਕਰਦਾ ਹੈ। ਸੋ ਸਾਰੇ ਅ, ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਕਿਸੇ ਟਾਇਰ 'ਚ, ਕਿਸੇ ਕੂਲਰ 'ਚ, ਕਿਸੇ ਭਾਂਡੇ 'ਚ ਫਰੈਸ਼ ਵਾਟਰ ਨਾ ਰਹਿਣ ਦਿਓ। ਜੇ ਕਿਤੇ ਆਪਾਂ ਵਿਹੜਾ ਵੂਹੜਾ ਧੋਂਦੇ ਹਾਂ, ਉੱਥੇ ਵੀ ਕਿਤੇ ਪਾਣੀ ਖੜਾ ਨਾ ਦਿਓ, ਕਿਉਂਕਿ ਉਸੇ ਥਾਂ ਤੇ ਮੱਛਰਾਂ ਦਾ ਜਮਾਵ ਹੋ ਜਾਂਦਾ ਹੈ, ਉਹੀ ਆਪਾਂ ਨੂੰ ਕੱਟਦੇ ਆ ਫਿਰ ਆ ਕੇ। ਆਪਾਂ ਆਪਣਾ ਧਿਆਨ ਰੱਖਣਾ, ਬਚਾਅ ਰੱਖਣਾ ਹੈ। ਇੱਕ ਅਮ, ਅ, ਪੇਟ ਦੀਆਂ ਬਿਮਾਰੀਆਂ ਹੋ ਜਾਂਦੀਆਂ, ਡਾਇਰੀਆ ਡੂਰੀਆ, ਉਹ ਪਾਣੀ ਆਪਾਂ ਬੋਇਲ ਕਰਕੇ ਪੀਣਾ, ਓ ਆਰ ਐਸ ਵਾਲਾ ਪਾਣੀ ਪੀਣਾ ਹੈ। ਧਿਆਨ ਰੱਖੋ ਜੀ, ਖੁਸ਼ ਰਹੋ। ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ।